ਜਿਹੜੇ ਪੂਰੇ Rajasthan ਚੋਂ ਜੂਡੋ ਖੇਡਣ Ganganagar ਆਏ, ਸਰਕਾਰ ਦੀ ਤਰਫੋਂ ਆਏ, ਐਜੂਕੇਸ਼ਨ ਡਿਪਾਰਟਮੈਂਟ ਤਰਫੋਂ ਆਏ, ਪਰ ਇਹ ਵਿਚਾਰਿਆਂ ਨੂੰ ਕਿਤੇ ਵੀ ਲੰਗਰ ਪਾਣੀ ਦਾ ਕੋਈ ਪ੍ਰਬੰਧ ਕਿਤੇ ਨਾ ਹੋਇਆ। ਅਖੀਰ ਬਾਬਾ ਦੀਪ ਸਿੰਘ ਦਾ ਸਥਾਨ, ਜਿਹੜਾ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸਵੇਰੇ ਸ਼ਾਮ ਇਹਨਾਂ ਬੱਚਿਆਂ ਵਾਸਤੇ ਲੰਗਰ ਦੀ ਸੇਵਾ ਕਰ ਰਿਹਾ ਹੈ, ਆਪਣਾ ਮਾਨਵ ਧਰਮ ਨਿਭਾ ਰਿਹਾ ਹੈ। ਦੂਜੇ ਬੰਨੇ ਸਰਕਾਰਾਂ ਵੱਲੋਂ ਇਸ ਸਥਾਨ ਨੂੰ ਕਦੇ ਖਾਲਿਸਤਾਨੀ ਦਾ ਅੱਡਾ, ਕਦੇ ਅੱਤਵਾਦੀਆਂ ਦਾ, ਕਦੇ ਦੇਸ਼ ਧਰੋਹੀਆਂ ਦਾ ਕਹਿ ਕੇ ਬਦਨਾਮ ਕੀਤਾ ਜਾਂਦਾ ਹੈ। ਕਾਰਨ ਇੱਕੋ ਹੀ ਹੈ ਕਿ ਇਹ ਜਿਹੜੀ ਖੁਸ਼ਬੋਈ ਹੈ, ਇਹ ਜਿਹੜੀ ਸੇਵਾ ਭਾਵਨਾ ਹੈ ਸਿੱਖਾਂ ਦੀ, ਜਿਹਦੀ ਮਹਿਕ ਪੂਰੇ ਵਿਸ਼ਵ ਵਿੱਚ ਜਾਂਦੀ ਹੈ, ਸਿੱਖ ਵਿਰੋਧੀ ਤਾਕਤਾਂ ਨੂੰ ਇਹ ਬਰਦਾਸ਼ਤ ਨਹੀਂਗਾ ਕਿ ਬਾਬਾ ਦੀਪ ਸਿੰਘ ਦੇ ਸਥਾਨ ਦੀ ਖੁਸ਼ਬੋਈ, ਸਿੱਖਾਂ ਦੇ ਘਰ ਦੀ ਖੁਸ਼ਬੋਈ, ਗੁਰੂ ਨਾਨਕ ਸਾਹਿਬ ਦੇ ਘਰ ਦੀ ਮਹਿਕ ਪੂਰੇ ਵਿਸ਼ਵ ਵਿੱਚ ਜਾਵੇ। ਹਰ ਹੀਲਾ ਵਸੀਲਾ ਵਰਤਦੇ ਆ ਉਹ ਬਦਨਾਮ ਕਰਨ ਨੂੰ, ਕੋਝੀਆਂ ਚਾਲਾਂ ਚੱਲਦੇ ਆ ਤਾਂ ਕਿ ਕੌਮ ਨੂੰ ਬਦਨਾਮ ਕੀਤਾ ਜਾ ਸਕੇ, ਸਿੱਖਾਂ ਨੂੰ ਬਦਨਾਮ ਕੀਤਾ ਜਾ ਸਕੇ। ਝੂਠੇ ਕੇਸ ਪਾਉਂਦੇ ਹਨ, ਕਦੀ ਦੇਸ਼ ਧਰੋਹ ਦੇ ਕੇਸ ਪਾਉਂਦੇ ਆ, ਕਦੀ ਅੱਤਵਾਦੀ ਕਹਿੰਦੇ ਆ, ਕਦੀ ਖਾਲਿਸਤਾਨੀ ਕਹਿੰਦੇ ਆ, ਪਰ ਸਿੱਖ ਆਪਣੇ ਗੁਰੂ ਦੇ ਸਥਾਨ ਤੇ ਪਹਿਰਾ ਦਿੰਦੇ ਆ। ਹਰ ਔਕੜਾਂ ਝੱਲ ਕੇ, ਹਰ ਬਦਨਾਮੀਆਂ ਦੇ ਦਾਗ ਝੱਲ ਕੇ ਆਪਣਾ ਕੌਮੀ ਫਰਜ਼ ਨਿਭਾਉਂਦੇ ਆ। ਤੁਸੀਂ ਦੇਖ ਰਹੇ ਹੋ ਬੱਚੇ ਬਾਕੀ ਬਾਹਰ ਖੜੇ ਆ, ਬੜੇ ਭਾਵਨਾ ਨਾਲ ਹੀ, ਸ਼ਰਧਾ ਨਾਲ ਹੀ ਲੰਗਰ ਛਕਾ ਰਹੇ ਆ। ਕੋਈ ਜੈਸਲਮੇਰ ਤੋਂ ਆਇਆ, ਕੋਈ ਬਾੜ ਤੋਂ, ਕੋਈ ਪਾਲੀ ਤੋਂ, ਕੋਈ ਸੰਚੋਰ ਤੋਂ, ਕੋਈ ਜੋਧਪੁਰ ਤੋਂ, ਕੋਈ ਸੀਕਰ ਤੋਂ, ਕਿਤੋਂ ਕਿਤੋਂ ਚੱਲ ਕੇ ਬੱਚੇ ਆਏ ਆ। ਇੱਕ ਗੱਲ ਵਿਸ਼ੇਸ਼ ਧਿਆਨ ਰੱਖਿਓ, ਸਾਰੇ ਬੱਚੇ ਗੈਰ ਸਿੱਖ ਹੈ ਤੇ ਛਕਾਉਣ ਵਾਲੇ ਸਾਰੇ ਸਿੱਖ ਹੈ, ਛਕਣ ਵਾਲੇ ਗੈਰ ਸਿੱਖ ਹੈ। ਬਾਬੇ ਨਾਨਕ ਦੇ ਘਰ ਦੀ ਸਿਫਤ ਹੈ। ਪਰ ਅਫਸੋਸ ਅਫਸੋਸ ਉਦੋਂ ਹੁੰਦਾ ਜਦੋਂ ਸਰਕਾਰਾਂ ਗੁਰੂ ਨਾਨਕ ਦੇ ਇਸ ਘਰ ਨੂੰ, ਗੁਰੂ ਨਾਨਕ ਦੇ ਇਹ ਫੁਲਵਾੜੀ ਨੂੰ ਹਮੇਸ਼ਾ ਬਦਨਾਮ ਕਰਦੇ ਆ, ਹਮੇਸ਼ਾ ਚਾਲਾਂ ਚੱਲਦੇ ਆ, ਹਮੇਸ਼ਾ ਸਾਜ਼ਿਸ਼ਾਂ ਰਚਦੇ ਆ ਕਿ ਕਿਸੇ ਤਰੀਕੇ ਇਹ ਕੌਮ ਨੂੰ ਬਦਨਾਮ ਕੀਤਾ ਜਾ ਕੇ ਇਹ ਇਹਨਾਂ ਦੀ ਸੇਵਾ ਭਾਵਨਾ ਨੂੰ ਬਦਨਾਮ ਕੀਤਾ ਜਾ ਸਕੇ। ਪਰ ਨਹੀਂ, ਸਾਨੂੰ ਆਪਣੇ ਗੁਰੂ ਤੇ, ਉਹਦੀ ਸੇਵਾ ਤੇ, ਗੁਰੂ ਵੱਲੋਂ ਬਖਸ਼ੀ ਸੇਵਾ ਤੇ ਮਾਣ ਹੈ ਤੇ ਅਸੀਂ ਆਪਣਾ ਕੌਮੀ ਫਰਜ਼ ਨਿਭਾਉਂਦੇ ਰਹਾਂਗੇ। ਗੁਰੂ ਘਰ ਚੱਲ ਕੇ ਜੇ ਦੁਸ਼ਮਣ ਹੀ ਆਵੇ ਤਾਂ ਵੀ ਉਹਦੀ ਸੇਵਾ ਸੰਭਾਲ ਹੁੰਦੀ ਹੈ। ਜੰਗ ਦਾ ਮੈਦਾਨ ਸੀਗਾ ਤੇ ਉੱਥੇ ਭਾਈ ਕਨ੍ਹਈਆ ਜੀ ਨੇ ਪਾਣੀ ਪਿਲਾ ਰਹੇ ਸੀਗੇ। ਆਪ ਸਾਖੀ ਜਾਣਦੇ ਹੋ, ਗੁਰੂ ਸਾਹਿਬ ਅੱਗੇ ਸ਼ਿਕਾਇਤ ਕੀਤੀ ਕਿ ਅਸੀਂ ਜੰਗ ਦੇ ਮੈਦਾਨ 'ਚ ਅਸੀਂ ਦੁਸ਼ਮਣ ਜ਼ਖਮੀ ਕਰ ਰਹੇ ਹਾਂ ਤੇ ਭਾਈ ਕਨ੍ਹਈਆ ਜੀ ਉਹਨਾਂ ਨੂੰ ਪਾਣੀ ਪਿਲਾ ਰਹੇ ਆ। ਗੁਰੂ ਸਾਹਿਬ ਬੁਲਾਇਆ ਤੇ ਮਲਮ ਦੇ ਡੱਬੇ ਦਿੱਤੀ ਵੀ ਜਿੱਥੇ ਪਾਣੀ ਪਿਲਾਉਣਾ ਹੈ ਉਹਨਾਂ ਦੇ ਜ਼ਖਮਾਂ ਤੇ ਮਲਮ ਵੀ ਲਾਉਣੀ ਆ।
ਜਿਸ ਤੋਂ ਜਿਸ ਸੰਕਲਪ ਨੂੰ, ਜਿਸ ਸੋਚ ਨੂੰ ਵੇਖ ਕੇ ਰੈੱਡ ਕਰਾਸ ਦੀ ਸਥਾਪਨਾ ਹੋਈ ਹੈ, ਉਹਦੀ ਬੁਨਿਆਦ ਇਹ ਸਾਖੀ ਸੀ ਭਾਈ ਕਨ੍ਹਈਆ ਜੀ ਵਾਲੀ। ਅੱਜ ਅਸੀਂ ਆਪਣਾ ਇਹ ਫਰਜ਼ ਨਿਭਾ ਰਹੇ ਹਾਂ। ਸੋ ਗੁਰੂ ਪਿਆਰਿਓ, ਖਾਲਿਸਤਾਨੀ ਕਹੋ, ਸਰਕਾਰਾਂ ਸਾਨੂੰ ਦੇਸ਼ ਧਰੋਹੀ ਕਹਿਣ, ਅੱਤਵਾਦੀ ਕਹਿਣ, ਪਰ ਅਸੀਂ ਆਪਣਾ ਮਾਨਵ ਫਰਜ਼ ਹਮੇਸ਼ਾ ਨਿਭਾਉਂਦੇ ਰਹਾਂਗੇ ਤੇ ਲਾਹਨਤ ਉਹਨਾਂ ਲੋਕਾਂ ਨੂੰ ਪਾਉਂਦੇ ਰਹਾਂਗੇ ਜਿਹੜੇ ਲੋਕ ਗੁਰੂ ਨਾਨਕ ਦੇ ਘਰ ਦੀ ਨਿਖੇਧੀ ਕਰਦੇ ਆ, ਗੁਰੂ ਨਾਨਕ ਸਾਹਿਬ ਦੇ ਘਰ ਨੂੰ ਭੰਡਦੇ ਆ, ਕੌਮ ਨੂੰ ਬਦਨਾਮ ਕਰਦੇ ਆ। ਸੋ ਇਹ ਦੇਖੋ, ਇਹ ਹੈ ਗੁਰੂ ਨਾਨਕ ਸਾਹਿਬ ਦੇ ਘਰ ਦੀ ਸਿਫਤ, ਜਿੱਥੇ ਸਾਨੂੰ ਹਮੇਸ਼ਾ ਬੜਾ ਫਖਰ ਤੇ ਮਾਣ ਹੁੰਦਾ ਹੈ ਕਿ ਬਾਬੇ ਨਾਨਕ ਦਾ ਵੀਹ ਦਾ ਲਾਇਆ Langar ਅੱਜ ਤੱਕ ਨਿਰਵਿਘਨ ਚੱਲ ਰਿਹਾ। ਲੱਖਾਂ ਕਰੋੜਾਂ ਲੋਕ ਨਿੱਤ Langar ਛਕਦੇ ਆ ਗੁਰੂ ਨਾਨਕ ਦੇ ਘਰ ਤੇ ਆ ਕੇ। ਅੱਜ ਜਿੰਨੇ ਬੱਚੇ ਆਏ ਆ, ਬੜੇ ਪਿਆਰ ਨਾਲ, ਸ਼ਰਧਾ ਨਾਲ ਸਭ ਨੂੰ Langar ਛਕਾਇਆ ਜਾ ਰਿਹਾ। ਦੇਖੋ, ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ, ਉੱਥੇ ਗੁਰੂ ਨਾਨਕ ਦੇ ਦਰ ਸ਼ੁਰੂ ਹੁੰਦਾ ਹੈ। ਪਰ ਅਫਸੋਸ, ਆਪਣੀ ਨਾਕਾਮੀ, ਆਪਣੀ ਨਮੋਸ਼ੀ ਛੁਪਾਉਣ ਵਾਸਤੇ ਉਹ ਫਿਰ ਗੁਰੂ ਕੇ ਸਿੱਖਾਂ ਨੂੰ ਬਦਨਾਮ ਕਰਦੇ ਆ। ਗੁਰੂ ਪਾਤਸ਼ਾਹ ਰਹਿਮਤ ਕਰਨ, ਇਹੋ ਜਿਹੇ ਲੋਕਾਂ ਨੂੰ ਸੁਮੱਤ ਬਖਸ਼ਣ ਜਿਹੜੇ ਹਮੇਸ਼ਾ ਗੁਰੂ ਘਰ ਨੂੰ ਆਪਣਾ ਵੈਰੀ ਸਮਝਦੇ ਹਨ, ਬਾਬੇ ਨਾਨਕ ਦੇ ਸਾਂਝੀਵਾਲਤਾ ਦੇ ਘਰ ਨੂੰ ਆਪਣਾ ਦੁਸ਼ਮਣ ਸਮਝਦੇ ਆ। ਸੱਚੇ ਪਾਤਸ਼ਾਹ ਨੂੰ ਸੁਮੱਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।